ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਦੀ ਫਾਰਮ ਦੇ ਵਿੱਚ ਬੇਟਾ ਤੁਹਾਨੂੰ ਸਾਰੇ ਕੁਐਸਚਨ ਮੈਂ ਕਰਵਾਉਂਗਾ। ਇਹ ਪੰਜਾਬੀ ਦੇ ਵਿੱਚ ਹੋਣਗੇ ਤੇ ਇਸ ਚੋਂ ਹੀ ਬੇਟਾ ਤੁਹਾਨੂੰ MCQ ਬਣ ਕੇ ਆਣਗੇ ਪੇਪਰ ਦੇ ਵਿੱਚ ਮੋਸਟਲੀ। ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਦੇਖਣਾ ਹੈ, ਯਾਦ ਰੱਖਣਾ ਹੈਗਾ। ਕਾਪੀ ਪੈਨ ਕੋਲੇ ਲੈ ਕੇ ਬੈਠੋ ਬੱਚੇ। ਜਿਹੜੇ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਵੀਡੀਓ ਨੂੰ ਸ਼ੇਅਰ ਕਰ ਦੇਣ ਵੱਧ ਤੋਂ ਵੱਧ ਸਟੂਡੈਂਟ ਤੱਕ, ਜੋ ਬੱਚੇ MPHW ਮੇਲ ਜਾਂ MPHW female ਦੀ ਜਾਂ GNM ਦੀ ਸਟਾਫ ਨਰਸ ਦੇ ਲਈ ਤਿਆਰੀ ਕਰ ਰਹੇ ਨੇਗੇ, ਉਹਨਾਂ ਬੱਚਿਆਂ ਨੂੰ ਇਹ ਸ਼ੇਅਰ ਕਰ ਦੇਣ। ਅਤੇ ਬੱਚੇ, ਆਪਣੇ ਕੋਲ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਇਨਫੋਰਮੇਸ਼ਨ ਦੇਣਾ ਚਾਹੁੰਦਾ। ਜੋ ਬੱਚੇ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ MPHW ਮੇਲ ਦੀ, ਫੀਮੇਲ ਦੀ ਜਾਂ ਫਿਰ ਬੇਟਾ ਸਟਾਫ ਨਰਸ ਦੇ ਲਈ, ਉਹ 9463079680 ਨੰਬਰ ਨਾਲ ਬੇਟਾ ਸੰਪਰਕ ਕਰ ਸਕਦੇ ਨੇ। ਇਸ ਨੰਬਰ 'ਤੇ ਬੇਟਾ ਤੁਸੀਂ ਸੰਪਰਕ ਕਰਕੇ ਔਨਲਾਈਨ ਕੋਚਿੰਗ ਬੈਚ ਲੈ ਸਕਦੇ ਹੋਗੇ, ਜਿਹੜਾ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਦਿੱਤਾ ਜਾ ਰਿਹਾ ਹੈਗਾ ਅਤੇ ਇੱਕ ਵਾਰ ਹੀ ਤੁਹਾਡੇ ਤੋਂ ਫੀਸ ਚਾਰਜ ਕੀਤੀ ਜਾਊਗੀ, ਜਿਹਦੇ ਵਿੱਚ ਬੇਟਾ ਤੁਹਾਨੂੰ notes plus video recording classes plus ਤੁਹਾਨੂੰ ਬੇਟਾ ਆਪਣੇ ਕੋਲ ਔਨਲਾਈਨ ਕਲਾਸਿਸ ਪਲੱਸ ਤੁਹਾਨੂੰ ਟੈਸਟ ਸੀਰੀਜ਼ ਹੈ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਇਹ ਬੇਟਾ ਕੋਚਿੰਗ ਹੈ ਜਿਹੜੀ MPHW ਮੇਲ ਅਤੇ ਫੀਮੇਲ ਦੇ ਲਈ ਰਹੇਗੀ। ਜੋ ਸਾਡਾ free WhatsApp group join ਕਰਨਾ ਚਾਹੁੰਦੇ ਨੇ, ਤਾਂ ਉਹ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਉਸ ਦਾ ਲਿੰਕ ਮਿਲ ਜਾਏਗਾ ਅਤੇ MPHW female, male, GNM ਵਾਲੇ ਬੱਚੇ ਬੇਟਾ ਕੋਚਿੰਗ ਲੈਣ ਲਈ ਸੰਪਰਕ ਕਰ ਸਕਦੇ ਨੇਗੇ। ਅਤੇ ਆਪਾਂ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਬੇਟਾ ਸਾਰੀ ਚੀਜ਼ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਤੀ ਹੈ। ਤੁਸੀਂ 9463079680 'ਤੇ ਸੰਪਰਕ ਕਰਨਾ ਕਲਾਸਿਜ ਲੈਣ ਦੇ ਲਈ। ਬੇਟਾ, ਅੱਜ ਦਾ ਹੁਣ ਪਹਿਲਾ ਕੁਐਸਚਨ, ਕਾਪੀ ਪੈਨ ਲੈ ਕੇ ਕੋਲੇ ਜ਼ਰੂਰ ਬੈਠੋ। ਨਿਕੋਟਿਨਿਕ ਐਸਿਡ ਦੀ ਕਮੀ ਨਾਲ ਡੈਸ਼ ਹੁੰਦਾ ਹੈ। ਬੇਟਾ, ਨਿਕੋਟਿਨਿਕ ਐਸਿਡ ਬੇਟਾ ਅਸੀਂ ਜਾਂ ਵਿਟਾਮਿਨ ਬੀ ਕੰਪਲੈਕਸ ਗਰੁੱਪ ਦੇ ਬੇਟਾ ਮੈਂਬਰ ਜਿਹੜਾ ਹੈਗਾ ਵਿਟਾਮਿਨ B3, ਉਹਨੂੰ ਬੇਟਾ ਨਿਕੋਟਿਨਿਕ ਐਸਿਡ ਵੀ ਬੋਲਿਆ ਜਾਂਦਾ ਹੈਗਾ। ਨਿਕੋਟਿਨਿਕ ਐਸਿਡ ਵਿਟਾਮਿਨ B3 ਨੂੰ ਬੋਲਿਆ ਜਾਂਦਾ ਹੈਗਾ ਅਤੇ ਨਿਕੋਟਿਨਿਕ ਐਸਿਡ ਨੂੰ ਅਸੀਂ ਨਾਇਆਸਿਨ ਵੀ ਬੇਟਾ ਬੋਲ ਦਿੰਦੇ ਹਾਂ। ਨਾਇਆਸਿਨ, ਨਿਕੋਟਿਨਿਕ ਐਸਿਡ ਜਾਂ ਵਿਟਾਮਿਨ B3, ਇਹਦੀ ਕਮੀ ਨਾਲ ਬੇਟਾ ਆਪਣੇ ਕੋਲ ਪੈਲੇਗਰਾ ਰੋਗ ਹੁੰਦਾ ਹੈ। ਬੇਟਾ, ਯਾਦ ਰੱਖਣਾ, ਜਿੰਨੇ ਮੈਂ ਸ਼ਬਦ ਬੋਲੇ ਨੇਗੇ, ਜਿਵੇਂ ਨਿਕੋਟਿਨਿਕ ਐਸਿਡ, ਨਾਇਆਸਿਨ, ਵਿਟਾਮਿਨ B3, ਤੁਹਾਨੂੰ ਇਹ ਤਿੰਨਾਂ ਦੇ ਵਿੱਚੋਂ ਕੋਈ ਵੀ ਆਪਸ਼ਨ ਦੇ ਵਿੱਚ, ਕੁਐਸਚਨ ਦੇ ਵਿੱਚ ਆ ਸਕਦਾ ਹੈਗਾ, ਇਸ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ? ਪੈਲੇਗਰਾ। ਪੈਲੇਗਰਾ ਨਾਂ ਦਾ ਰੋਗ ਕਿਹੜੇ ਵਿਟਾਮਿਨ ਦੀ ਕਮੀ ਨਾਲ ਹੋ ਜਾਂਦਾ? ਤੁਸੀਂ ਲਿਖ ਦੋਗੇ ਵਿਟਾਮਿਨ B3 ਦੀ। ਪੈਲੇਗਰਾ ਰੋਗ ਕਿਹੜੇ ਐਸਿਡ ਦੀ ਕਮੀ ਨਾਲ ਹੋ ਜਾਂਦਾ? ਤੁਸੀਂ ਲਿਖ ਦੋਗੇ ਨਿਕੋਟਿਨਿਕ ਐਸਿਡ ਦੀ ਕਮੀ ਨਾਲ। ਤੁਹਾਨੂੰ ਬੇਟਾ ਆਪਸ਼ਨ ਦੇ ਵਿੱਚ ਨਿਕੋਟਿਨਿਕ ਐਸਿਡ ਨਾ ਹੋਵੇ, ਵਿਟਾਮਿਨ B3 ਨਾ ਹੋਵੇ, ਤੁਹਾਨੂੰ ਨਾਇਆਸਿਨ ਦਿੱਤਾ ਹੋਊਗਾ। ਇਸ ਕਰਕੇ ਬੇਟਾ ਇੱਕ ਕੁਐਸਚਨ ਤੋਂ ਤੁਸੀਂ ਹਰੇਕ ਐਸਪੈਕਟ ਉਸ ਕੁਐਸਚਨ ਦਾ ਬੇਟਾ ਯਾਦ ਰੱਖਣਾ ਵੀ ਇਹ ਇਕੱਲੀ ਇੱਕ ਇੱਕ ਲਾਈਨ ਨੂੰ ਅਸੀਂ ਯਾਦ ਨਹੀਂ ਕਰਨਾ, ਇਹਦੇ ਨਾਲ ਰਿਲੇਟਡ ਐਸਪੈਕਟ ਵੀ ਯਾਦ ਕਰਨੇ ਨੇ, ਤਾਂ ਜੋ ਬੇਟਾ ਪੇਪਰ ਦੇ ਵਿੱਚ ਅਸੀਂ ਕਨਫਿਊਜ਼ ਨਾ ਹੋਈਏ, ਠੀਕ ਹੈ। ਗੁਆਇਟਰ, ਗੁਆਇਟਰ ਦੀ ਕਮੀ, ਗੁਆਇਟਰ ਡੈਸ਼ ਦੀ ਕਮੀ ਨਾਲ ਹੋ ਜਾਂਦਾ ਹੈਗਾ। ਬੇਟਾ ਗੁਆਇਟਰ ਹੈ ਜਿਹੜਾ, ਇਹ ਆਇਓਡੀਨ ਦੀ ਕਮੀ ਨਾਲ ਹੋ ਜਾਂਦਾ, ਜਿਹਨੂੰ ਅਸੀਂ ਬੇਟਾ ਤੁਸੀਂ ਆਮ ਤੌਰ 'ਤੇ ਗੁਆਇਟਰ, ਜਿਹਨੂੰ ਅਸੀਂ ਗਿੱਲੜ ਰੋਗ ਵੀ ਬੋਲ ਦਿੰਦੇ ਹਾਂ, ਪੰਜਾਬੀ 'ਚ ਅਸੀਂ ਗਿੱਲੜ ਕਹਿ ਦਿੰਦੇ ਹੈਗੇ, ਠੀਕ ਹੈ। ਗਿੱਲੜ ਰੋਗ ਹੈ ਜਿਹੜਾ ਆਇਓਡੀਨ ਦੀ ਕਮੀ ਨਾਲ ਹੋ ਜਾਂਦਾ। ਆਇਓਡੀਨ ਦੀ ਕਮੀ ਨਾਲ ਹੋਣ ਕਰਕੇ ਬੇਟਾ ਅਸੀਂ ਆਇਓਡੀਨ ਦੀ ਕਮੀ ਨਾ ਹੋਵੇ ਮਰੀਜ਼ ਦੇ ਵਿੱਚ ਜਾਂ ਕਿਸੇ ਵੀ ਵਿਅਕਤੀ ਦੇ ਵਿੱਚ, ਅਸੀਂ ਉਹਨੂੰ ਆਇਓਡੀਨ ਯੁਕਤ ਨਮਕ ਦਿੰਦੇ ਹੈਗੇ। ਜਿਹੜਾ ਸਧਾਰਨ ਨਮਕ ਦਾ ਫਾਰਮੂਲਾ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ, ਤੁਸੀਂ ਲਿਖ ਦੋਗੇ ਸੋਡੀਅਮ ਕਲੋਰਾਈਡ। ਸੋਡੀਅਮ ਕਲੋਰਾਈਡ, ਅਸੀਂ ਸੋਡੀਅਮ ਕਲੋਰਾਈਡ ਦੇ ਵਿੱਚ ਆਇਓਡੀਨ ਮਿਕਸ ਕਰਕੇ ਬੇਟਾ ਦਿੰਦੇ ਹਾਂ, ਤਾਂ ਜੋ ਆਇਓਡੀਨ ਦੀ ਕਮੀ ਨਾਲ ਨਾ ਹੋਵੇ। ਬੇਟਾ ਆਇਓਡੀਨ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ? ਤੁਸੀਂ ਲਿਖੋਗੇ ਗਿੱਲੜ, ਗੁਆਇਟਰ। ਇੰਪੋਰਟੈਂਟ ਕੁਐਸਚਨ ਹੈ ਬੇਟਾ, ਇਹਨੂੰ ਹਰੇਕ ਪੁਆਇੰਟ ਨੂੰ ਤੁਸੀਂ ਯਾਦ ਰੱਖਣਾ ਹੈਗਾ। ਅਤੇ ਜਿਹੜਾ ਆਇਓਡੀਨ ਦੀ ਕਮੀ ਨਾਲ ਪਹਾੜੀ ਖੇਤਰਾਂ ਦੇ ਡੈਸ਼ ਵਿੱਚ ਹੁੰਦੀ ਹੈ ਬੇਟਾ, ਪੇਅਜਲ ਜਿਹੜੇ ਖੇਤਰ ਹੈਗੇ, ਪਹਾੜੀ ਖੇਤਰ, ਉੱਥੇ ਬੇਟਾ ਆਇਓਡੀਨ ਦੀ ਕਮੀ ਹੈ ਜਿਹੜੀ ਹੁੰਦੀ ਹੈ। ਨਵਜਾਤ ਸ਼ਿਸ਼ੂ ਵਿੱਚ ਟੈਟਨਸ ਹੋਣ ਦਾ ਨੂੰ ਡੈਸ਼ ਕਹਿੰਦੇ ਹਨ। ਬੇਟਾ ਜਿਹੜਾ ਨਵਜਾਤ ਸ਼ਿਸ਼ੂ ਹੈ, ਨਿਊਨੇਟ ਜਿਹਨੂੰ ਅਸੀਂ ਬੋਲ ਦਿੰਦੇ ਹੈਗੇ, ਉਹਦੇ ਵਿੱਚ ਜੇਕਰ ਟੈਟਨਸ ਹੋ ਜੇ, ਉਹਨੂੰ ਅਸੀਂ ਬੇਟਾ ਟੈਟਨਸ ਨਿਊਨੇਟਰਮ ਬੋਲ ਦਿੰਦੇ ਹੈਗੇ, ਯਾਦ ਰੱਖਣਾ ਹੈਗਾ। DPT ਦਾ ਟੀਕਾ ਬੇਟਾ ਡੈਸ਼ ਰੋਗਾਂ ਤੋਂ ਬਚਾਉਣ ਲਈ ਲਗਾਇਆ ਜਾਂਦਾ ਹੈ। ਬੇਟਾ ਜਿਹੜਾ DPT ਹੈ, ਇੱਕ ਵੈਕਸੀਨੇਸ਼ਨ ਹੈ, ਇਹਨੂੰ ਅਸੀਂ ਟ੍ਰਿਪਲ ਵੈਕਸੀਨੇਸ਼ਨ ਵੀ ਬੋਲ ਦਿੰਦੇ ਹਾਂ। DPT ਨੂੰ ਅਸੀਂ ਟ੍ਰਿਪਲ ਵੈਕਸੀਨੇਸ਼ਨ ਵੀ ਬੋਲ ਦਿੰਦੇ ਹਾਂ, ਕਿਉਂਕਿ ਇਹ ਸਾਨੂੰ ਤਿੰਨ ਬਿਮਾਰੀਆਂ ਤੋਂ ਬਚਾਉਂਦੀ ਹੈ। ਕਿਹੜੀਆਂ ਕਿਹੜੀਆਂ ਬੇਟਾ? ਡਿਪਥੀਰੀਆ, ਪਰਟਿਊਸਿਸ ਅਤੇ ਟੈਟਨਸ। ਬੇਟਾ ਡਿਪਥੀਰੀਆ, ਪਰਟਿਊਸਿਸ ਅਤੇ ਟੈਟਨਸ। ਡਿਪਥੀਰੀਆ ਨੂੰ ਬੇਟਾ ਅਸੀਂ ਗਲਘੋਟੂ ਬੋਲ ਦਿੰਦੇ ਹਾਂ ਪੰਜਾਬੀ ਦੇ ਵਿੱਚ, ਪਰਟਿਊਸਿਸ ਨੂੰ ਅਸੀਂ ਕਾਲੀ ਖਾਂਸੀ ਜਾਂ ਵੂਪਿੰਗ ਕਫ ਬੋਲ ਦਿੰਦੇ ਹੈਗੇ। ਟੈਟਨਸ ਨੂੰ ਬੇਟਾ ਅਸੀਂ ਬੱਚੇ ਟੈਟਨਸ ਨੂੰ ਅਸੀਂ ਧੁਨਕਵਾ ਬੋਲ ਦਿੰਦੇ ਹੈਗੇ। ਇਹ ਤਿੰਨੇ ਬਿਮਾਰੀਆਂ ਤੋਂ ਬਚਾਉਣ ਲਈ ਬੇਟਾ DPT ਦਾ ਇੰਜੈਕਸ਼ਨ ਲਗਾਇਆ ਜਾਂਦਾ ਹੈਗਾ, ਵੈਕਸੀਨੇਸ਼ਨ ਕੀਤੀ ਜਾਂਦੀ ਹੈ ਜਾਂ ਇਮਿਊਨਾਈਜੇਸ਼ਨ ਕੀਤੀ ਜਾਂਦੀ ਹੈ। ਹੁਣ ਯਾਦ ਰੱਖਣਾ, ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ, ਡਿਪਥੀਰੀਆ ਹੋ ਗਿਆ, ਪਰਟਿਊਸਿਸ ਹੋ ਗਿਆ, ਟੈਟਨਸ ਹੋ ਗਿਆ, ਇਹ ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਬੱਚੇ ਕਿਸ ਚੀਜ਼ ਤੋਂ ਹੁੰਦੀਆਂ? ਬੈਕਟੀਰੀਆ ਤੋਂ ਹੁੰਦੀਆਂ, ਜਿਹਨੂੰ ਅਸੀਂ ਜੀਵਾਣੂ ਬੋਲਦੇ ਹਾਂ। ਇਸ ਤਰੀਕੇ ਨਾਲ ਬੇਟਾ ਹਰੇਕ ਪੁਆਇੰਟ ਨੂੰ ਤੁਸੀਂ ਯਾਦ ਰੱਖਣਾ ਹੈਗਾ, ਪੇਪਰ ਦੇ ਲਈ ਇੰਪੋਰਟੈਂਟ ਹੁੰਦਾ ਹੈਗਾ। ਬੇਟਾ ਵਸਾਂ ਵਿੱਚ ਘੁਲਣਸ਼ੀਲ ਵਿਟਾਮਿਨ ਡੈਸ਼ ਹਨ। ਬੇਟਾ ਵਸਾਂ ਯਾਨੀ ਕਿ ਫੈਟ ਦੇ ਵਿੱਚ ਜਿਹੜੇ ਡਿਜੋਲਵ ਹੋ ਜਾਂਦੇ ਨੇ, ਮਿਕਸ ਹੋ ਜਾਂਦੇ ਨੇ ਬੇਟਾ, ਉਹ ਵਿਟਾਮਿਨ ਕਿਹੜੇ ਨੇ? ਯਾਦ ਰੱਖਣਾ, ਵਾਟਰ ਸੋਲੂਬਲ ਵਿਟਾਮਿਨ ਅਤੇ ਫੈਟ ਸੋਲੂਬਲ ਵਿਟਾਮਿਨ। ਜਿਹੜੇ ਫੈਟ ਸੋਲੂਬਲ ਵਿਟਾਮਿਨ ਹੈ, ਇਹ ਯਾਦ ਕਿਵੇਂ ਕਰਨਾ? ਤੁਸੀਂ ਕੀੜਾ ਯਾਦ ਕਰ ਲਓ, KEDA, ਕੀੜਾ। ਕੀੜਾ ਕਹਿੰਦਾ ਜਿਹੜਾ ਫੈਟ ਹੈਗਾ ਉਹਦੇ ਵਿੱਚ ਫਸ ਜਾਂਦਾ ਹੈਗਾ ਕੀੜਾ, ਯਾਨੀ ਕਿ ਫੈਟ ਦੇ ਵਿੱਚ ਫਸ ਜਾਂਦਾ। ਇੱਕ ਟ੍ਰਿਕ ਹੈ ਬੇਟਾ ਯਾਦ ਕਰਨ ਦੀ ਵੀ ਕੇ ਤੇ ਵਿਟਾਮਿਨ ਕੇ, ਈ ਤੇ ਵਿਟਾਮਿਨ ਈ, ਡੀ ਤੇ ਵਿਟਾਮਿਨ ਡੀ, ਏ ਤੇ ਵਿਟਾਮਿਨ ਏ। ਜਿਹੜਾ ਕੀੜਾ ਹੈਗਾ ਵਿਟਾਮਿਨ ਇਹ ਜਿਹੜਾ ਹੈਗਾ ਗਾ A D E K ਬੇਟਾ, ਇਹ ਵਿਟਾਮਿਨ ਫੈਟ ਸੋਲੂਬਲ ਵਿਟਾਮਿਨ ਨੇਗੇ, ਯਾਦ ਰੱਖਣਾ ਹੈਗਾ। ਅਤੇ ਮਗਰ ਸਾਡੇ ਕੋਲ ਵਿਟਾਮਿਨ ਬੀ ਅਤੇ ਵਿਟਾਮਿਨ ਸੀ ਬਚ ਗਏ, ਇਹ ਦੋਵੇਂ ਬੇਟਾ ਵਾਟਰ ਸੋਲੂਬਲ ਵਿਟਾਮਿਨ ਨੇ, ਯਾਦ ਰੱਖਣਾ ਹੈਗਾ। ਹਰੇਕ ਪੁਆਇੰਟ ਨੂੰ ਇੰਪੋਰਟੈਂਟ ਹੁੰਦਾ ਹੈਗਾ। ਤੁਸੀਂ ਚੰਗੀ ਤਰ੍ਹਾਂ ਹੀ ਯਾਦ ਕਰਕੇ ਜਾਓਗੇ ਤਾਂ ਤੁਹਾਡਾ ਪੇਪਰ ਕਦੇ ਵੀ ਬੇਟਾ ਤੁਸੀਂ ਪੇਪਰ ਦੇ ਵਿੱਚੋਂ ਫੇਲ ਨਹੀਂ ਹੋਵੋਗੇ। ਹਰੇਕ ਅਸਪੈਕਟ ਪੇਪਰ ਦਾ ਦੇਖ ਕੇ ਜਾਣਾ ਹੈਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬੇਟਾ ਵੱਧ ਤੋਂ ਵੱਧ ਬੱਚਿਆਂ ਤੱਕ। ਅਤੇ ਬੱਚੇ, ਔਨਲਾਈਨ ਕੋਚਿੰਗ ਲੈਣ ਲਈ ਤੁਸੀਂ ਸੰਪਰਕ ਕਰ ਸਕਦੇ ਹੋਗੇ 9463079680 'ਤੇ। ਬੇਟਾ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਨੈਕਸਟ ਬੇਟਾ, ਵੱਧ ਵਸਾ ਲੈਣ ਨਾਲ ਡੈਸ਼ ਵੱਧਦਾ ਹੈ। ਬੇਟਾ, ਜੇਕਰ ਅਸੀਂ ਫੈਟ ਜ਼ਿਆਦਾ ਖਾ ਲਈਏ ਤਾਂ ਓਬੇਸਿਟੀ ਹੋ ਜਾਂਦੀ ਹੈ, ਮੋਟਾਪਾ ਵੱਧਦਾ ਹੈਗਾ, ਯਾਦ ਰੱਖਣਾ ਹੈ। ਪ੍ਰੋਟੀਨ ਅਤੇ ਊਰਜਾ ਦੀ ਕਮੀ ਨਾਲ ਬੱਚਿਆਂ ਵਿੱਚ ਡੈਸ਼ ਰੋਗ ਹੁੰਦੇ ਨੇ। ਬੇਟਾ ਦੇਖੋ, ਪ੍ਰੋਟੀਨ ਦੀ ਕਮੀ ਨਾਲ ਬੇਟਾ ਜਾਂ ਊਰਜਾ ਦੀ ਕਮੀ ਨਾਲ ਅਸੀਂ ਦੋ ਰੋਗ ਬੇਟਾ ਯਾਦ ਰੱਖਣੇ ਨੇ, ਕੁਆਸ਼ੀਓਰਕਰ ਅਤੇ marasmus। Protein energy malnutrition, PEM ਬੋਲ ਦਿੰਦੇ ਹੈਗੇ, ਪ੍ਰੋਟੀਨ ਐਨਰਜੀ ਮਾਲ ਨਿਊਟ੍ਰੀਸ਼ਨ। ਪ੍ਰੋਟੀਨ ਅਤੇ ਊਰਜਾ ਦੀ ਕਮੀ ਨਾਲ ਸਾਡੇ ਕੋਲ ਕੁਆਸ਼ੀਓਰਕਰ ਅਤੇ ਮਰਾਸਮਸ ਦੋ ਰੋਗ ਹੋ ਜਾਂਦੇ ਨੇਗੇ। ਸੋਆਬੀਨ ਦਾ ਮੁੱਖ ਸਰੋਤ ਬੇਟਾ ਪ੍ਰੋਟੀਨ ਹੈ। ਸੋਆਬੀਨ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਟੀਨ ਪਾਈ ਜਾਂਦੀ ਹੈ। ਬੇਟਾ, ਸਕਰਬੀ ਕਿਹੜੇ ਵਿਟਾਮਿਨ ਦੀ ਕਮੀ ਨਾਲ ਹੋ ਜਾਂਦੀ ਹੈ? ਤੁਸੀਂ ਲਿਖੋਗੇ ਵਿਟਾਮਿਨ ਸੀ। ਜੇ ਤੁਹਾਨੂੰ ਪੁੱਛ ਲੈਣ ਸਕਰਬੀ ਕਿਹੜੇ ਐਸਿਡ ਦੀ ਕਮੀ ਨਾਲ ਹੋ ਜਾਂਦੀ ਹੈ, ਤੁਸੀਂ ਲਿਖ ਦੋਗੇ ਅਸਕੋਰਬਿਕ ਐਸਿਡ, ਕਿਉਂਕਿ ਵਿਟਾਮਿਨ ਸੀ ਨੂੰ ਅਸੀਂ ਅਸਕੋਰਬਿਕ ਐਸਿਡ ਦੇ ਨਾਂ ਨਾਲ ਵੀ ਜਾਣਦੇ ਹਾਂ। ਬੱਚੇ, ਔਨਲਾਈਨ ਕੋਚਿੰਗ ਲੈਣ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋਗੇ 9463079680 'ਤੇ। ਬੱਚੇ, MPHW ਮੇਲ ਦੀਆਂ ਅਤੇ ਫੀਮੇਲ ਦੀਆਂ ਕਲਾਸਿਜ ਆਲਰੇਡੀ ਚੱਲ ਰਹੀਆਂ ਹੈਗੀਆਂ, ਤੁਸੀਂ ਜੁਆਇਨ ਕਰ ਸਕਦੇ ਹੋ। ਤੁਹਾਨੂੰ ਪੰਜਾਬੀ ਦੇ ਵਿੱਚ ਬੱਚੇ ਕਲਾਸਿਜ ਦਿੱਤੀਆਂ ਜਾ ਰਹੀਆਂ ਹੈਗੀਆਂ ਅਤੇ ਨੋਟਸ ਵੀ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦੇ ਦਿੱਤੇ ਜਾ ਰਹੇ ਨੇ। ਬੱਚੇ, ਹਰੇਕ ਪੁਆਇੰਟ ਨੂੰ ਤੁਹਾਨੂੰ ਡੀਪਲੀ ਸਮਝਾਇਆ ਜਾਂਦਾ ਤਾਂ ਜੋ ਤੁਸੀਂ ਪੇਪਰ ਦੇ ਵਿੱਚ ਗਲਤੀ ਨਾ ਕਰਕੇ ਆਵੋ। ਬੇਟਾ, ਡੈਂਟਲ ਕੈਰੀਜ ਬੇਟਾ ਦੀ ਕਮੀ ਦੇ ਕਾਰਨ ਡੈਸ਼ ਹੁੰਦੀ ਹੈ। ਬੇਟਾ, ਮੂੰਹ ਦੀ ਡੈਸ਼ ਦੀ ਕਮੀ ਦੇ ਕਾਰਨ ਹੁੰਦੀ ਹੈ। ਬੇਟਾ, ਡੈਂਟਲ ਕੈਰੀਜ, ਜੇਕਰ ਅਸੀਂ ਮੂੰਹ ਦੀ ਸਫਾਈ ਨਾ ਕਰੀਏ ਤਾਂ ਡੈਂਟਲ ਕੈਰੀਜ ਹੋ ਜਾਏਗੀ। ਕਬਜ਼ ਤੋਂ ਬਚਾਉਣ ਲਈ ਆਹਾਰ ਵਿੱਚ ਡੈਸ਼ ਦੇਣਾ ਚਾਹੀਦਾ ਹੈ। ਬੱਚੇ, ਜੇਕਰ ਕਬਜ਼ ਤੋਂ, ਕੌਂਸਟੀਪੇਸ਼ਨ ਤੋਂ ਬਚਣਾ ਤਾਂ ਅਸੀਂ ਫਾਈਬਰ ਵਾਲਾ ਫੂਡ ਜਾਂ ਮੋਟਾ ਆਹਾਰ ਅਸੀਂ ਦਿੰਦੇ ਹੈਗੇ, ਜਿਹਦੇ ਵਿੱਚ ਅਸੀਂ ਸੈਲਡ ਹੋ ਗਿਆ ਬੇਟਾ, ਅਸੀਂ ਮੂਲੀ, ਗਾਜਰ ਬੇਟਾ ਅਸੀਂ ਜਾਂ ਫਿਰ ਅਸੀਂ ਕਹਿ ਦਿੰਦੇ ਹੈਗੇ ਟਮਾਟਰ ਜਾਂ ਫਿਰ ਅਸੀਂ ਖੀਰਾ, ਉਹ ਚੀਜ਼ਾਂ ਦੇਣੀਆਂ ਚਾਹੀਦੀਆਂ ਹੈਗੀਆਂ। ਪੁਰਸ਼ਾਂ ਵਿੱਚ ਸਥਾਈ ਨਸਬੰਦੀ ਬੇਟਾ, ਸਥਾਈ, ਸਥਾਈ ਦਾ ਮਤਲਬ ਪਰਮਾਨੈਂਟ ਨਸਬੰਦੀ ਕਰਨ ਨੂੰ ਵਸੈਕਟਮੀ ਕਿਹਾ ਜਾਂਦਾ ਹੈਗਾ। ਪੋਲੀਓ ਦੇ ਡੈਸ਼ ਦੇ ਕਾਰਨ ਹੁੰਦਾ ਬੇਟਾ, ਪੋਲੀਓ ਵਾਇਰਸ ਦੇ ਕਾਰਨ ਹੁੰਦਾ। ਜਿਹੜਾ ਪੋਲੀਓ ਦਾ ਵਾਇਰਸ ਹੈ, ਉਹਨੂੰ RNA virus ਬੋਲਿਆ ਜਾਂਦਾ ਹੈ। ਹੈਜਾ ਬੇਟਾ, ਜਿਹਨੂੰ ਅਸੀਂ ਕੋਲਰਾ ਬੋਲਦੇ ਆਂਗੇ ਬੇਟਾ, ਕੋਲਰਾ ਜਾਂ ਹੈਜਾ ਇਹ ਵਾਟਰ ਬੋਰਨ ਡਿਜੀਜ਼ ਵੀ ਹੈ ਅਤੇ ਇਹ ਬੈਕਟੀਰੀਆ ਦੇ ਕਾਰਨ ਹੁੰਦੀ ਹੈ ਵੀ। ਬੈਕਟੀਰੀਆ ਦਾ ਨਾਮ ਯਾਦ ਰੱਖਣਾ ਵਿਬਰੀਓ ਕੋਲਰੇ। ਵਿਬਰੀਓ ਕੋਲਰੇ ਬੈਕਟੀਰੀਆ ਦਾ ਨਾਮ ਹੈ ਅਤੇ ਹੈਜਾ ਜਿਹੜਾ ਹੈਗਾ ਗਾ ਉਹ ਬੈਕਟੀਰੀਆ ਦੇ ਕਾਰਨ ਹੁੰਦਾ ਹੈਗਾ। ਬੱਚੇ, ਯਾਦ ਰੱਖਣਾ ਹੈਗਾ, ਇਹ ਚੀਜ਼ਾਂ ਇੰਪੋਰਟੈਂਟ ਹੈ। ਵਿਟਾਮਿਨ ਈ ਨੂੰ ਡੈਸ਼ ਕਹਿੰਦੇ ਨੇ ਬੇਟਾ। ਵਿਟਾਮਿਨ ਈ ਨੂੰ ਅਸੀਂ ਟੋਕੋਫਿਰੋਲ ਦੇ ਨਾਮ ਨਾਲ ਵੀ ਜਾਣਦੇ ਹਾਂ। ਬੱਚੇ, HIV ਦਾ ਕਾਰਨ ਬੇਟਾ, HIV ਦੇ ਕਾਰਨ ਏਡਜ਼ ਨਾਂ ਦਾ ਰੋਗ ਹੋ ਜਾਂਦਾ ਹੈ। ਬੇਟਾ, ਏਡਜ਼ ਇੱਕ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ ਅਤੇ ਇਹ ਸੈਕਸ਼ੂਅਲੀ ਟਰਾਂਸਮਿਟਡ ਡਿਜੀਜ਼ ਹੈ, ਯਾਦ ਰੱਖਣਾ ਹੈਗਾ। ਡੈਸ਼ ਦੇ ਕਾਰਨ ਟਾਈਫਾਇਡ ਹੁੰਦਾ ਬੇਟਾ। ਟਾਈਫਾਇਡ ਇੱਕ ਬੈਕਟੀਰੀਆ ਦੇ ਕਾਰਨ ਹੁੰਦਾ ਹੈ। ਬੈਕਟੀਰੀਆ ਦਾ ਨਾਮ ਯਾਦ ਰੱਖਣਾ ਸੈਲਮੋਨੇਲਾ ਟਾਈਫੀ। ਬੇਟਾ, ਡੈਸ਼ ਦੇ ਕਾਰਨ ਡਿਪਥੀਰੀਆ ਹੁੰਦਾ ਹੈਗਾ। ਡਿਪਥੀਰੀਆ ਬੇਟਾ ਕੋਰਨੀ ਬੈਕਟੀਰੀਅਮ ਡਿਪਥੀਰੀਆ ਨਾਂ ਦਾ ਬੈਕਟੀਰੀਆ ਹੈਗਾ, ਇਹਦੇ ਕਾਰਨ ਹੁੰਦਾ ਹੈਗਾ। ਵਿਅਕਤੀ ਦੇ ਧੁਨੀ ਸਹਿਣ ਕਰਨ ਦੀ ਯੋਗਤਾ ਡੈਸ਼ ਹੁੰਦੀ ਹੈ ਬੇਟਾ। ਜਿਹੜਾ ਇੱਕ ਵਿਅਕਤੀ ਹੈ, ਉਹ 85 ਡੈਸੀਬਲ ਜਿਹੜੀ ਉਹ ਧੁਨੀ ਨੂੰ ਸਹਿਣ ਕਰ ਸਕਦਾ ਹੈਗਾ। ਆਇਰਨ ਦਾ ਵਿਸ਼ਾਲ ਸਰੋਤ ਬੇਟਾ ਪਾਲਕ ਹੈ। ਪਾਲਕ ਦੇ ਵਿੱਚ ਸਭ ਤੋਂ ਜ਼ਿਆਦਾ ਆਇਰਨ ਪਾਇਆ ਜਾਂਦਾ, ਇਹ ਯਾਦ ਰੱਖਣਾ ਹੈ। ਮੰਪਸ ਬੇਟਾ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਨੇਡੂ ਬੋਲ ਦਿੰਦੇ ਹੈਗੇ, ਇਹ ਇੱਕ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ, ਮਿਕਸੋ ਵਾਇਰਸ ਪੈਰੋਟੀਡਾਈਟਸ। ਬੇਟਾ, ਇਹ ਮਿਕਸੋ ਵਾਇਰਸ ਪੈਰੋਟੀਡਾਈਟਸ ਬੇਟਾ ਇਹ ਮੰਪਸ ਦਾ ਕਾਰਨ ਬਣਦੀ ਹੈ। ਬੇਟਾ, ਮੰਪਸ ਜਿਹੜੀ ਇਹ ਬੇਟਾ ਕਨੇਡੂ ਜਿਹੜਾ ਇੱਕ ਸਾਡੀ ਬੋਡੀ ਦੇ ਵਿੱਚ ਤਿੰਨ ਸੈਲੀਵਰੀ ਗਲੈਂਡ ਹੁੰਦੇ ਨੇ, ਇੱਕ ਪੈਰੋਟਿਡ ਗਲੈਂਡ ਬੇਟਾ, ਇੱਕ ਹੁੰਦਾ ਹੈਗਾ ਸਬਲਿੰਗੁਅਲ ਗਲੈਂਡ, ਇੱਕ ਹੁੰਦਾ ਆਪਣੇ ਕੋਲ ਸਬ ਮੈਗਜ਼ਲਰੀ ਗਲੈਂਡ। ਜਿਹੜਾ ਸਬ ਮੈਗਜ਼ਲਰੀ ਗਲੈਂਡ ਹੈ ਬੇਟਾ, ਇਹ ਮੈਗਜ਼ੀਲਾ ਕੋਲ ਹੁੰਦਾ ਹੈਗਾ। ਸਬਲਿੰਗੁਅਲ ਗਲੈਂਡ ਬੇਟਾ ਜੀਭ ਦੇ ਬਿਲਕੁਲ ਨੀਚੇ ਹੁੰਦਾ। ਜਿਹੜਾ ਪੈਰੋਟਿਡ ਗਲੈਂਡ ਹੈ, ਇਹ ਕੰਨ ਦੇ ਬਿਲਕੁਲ ਪਿੱਛੇ ਥੋੜ੍ਹਾ ਜਿਹਾ ਥੱਲੇ ਹੁੰਦਾ ਹੈਗਾ। ਅਤੇ ਇਹੀ ਬੇਟਾ ਮੰਪਸ ਹੈ ਜਿਹੜਾ, ਇਹਦੇ ਵਿੱਚ ਪੈਰੋਟਿਡ ਗਲੈਂਡ ਦੀ ਸੋਜਿਸ਼ ਹੋ ਜਾਂਦੀ ਹੈ ਅਤੇ ਇਹ ਵਾਇਰਸ ਦਾ ਨਾਮ ਹੈਗਾ ਮਿਕਸੋ ਵਾਇਰਸ ਪੈਰੋਟੀਡਾਈਟਸ, ਬੇਟਾ ਯਾਦ ਰੱਖਣਾ ਹੈਗਾ। 1 ਗ੍ਰਾਮ ਪ੍ਰੋਟੀਨ ਨਾਲ ਸਾਨੂੰ 4 ਕੈਲਰੀ ਊਰਜਾ ਮਿਲਦੀ ਹੈ। ਯੂਨੀਸੈਫ ਦਾ ਬੇਟਾ ਪੂਰਾ ਨਾਮ United Nations International Children's Emergency Fund. ਤੁਸੀਂ ਕਮੈਂਟ ਬਾਕਸ ਦੇ ਵਿੱਚ ਬੇਟਾ ਜ਼ਰੂਰ ਲਿਖ ਕੇ ਐਂਡ 'ਤੇ ਜਾਓਗੇ ਵੀ ਯੂਨੀਸੈਫ ਦਾ ਜਿਹੜਾ ਹੈੱਡਕੁਆਟਰ ਉਹ ਕਿੱਥੇ ਹੈ ਅਤੇ ਯੂਨੀਸੈਫ ਨੂੰ ਕਦੋਂ ਬਣਾਇਆ ਗਿਆ, ਇਹਦੀ ਸਥਾਪਨਾ ਕਦੋਂ ਹੋਈ ਅਤੇ ਇਹਦਾ ਹੈੱਡਕੁਆਟਰ ਕਿੱਥੇ ਹੈ। ਇਹ ਬੇਟਾ ਇੰਪੋਰਟੈਂਟ ਕੁਐਸਚਨ ਸੀਗੇ, ਮੈਂ ਤੁਹਾਨੂੰ ਥੋੜ੍ਹੇ ਜਿਹੇ ਕਰਵਾਏ ਨੇਗੇ। ਇਹ ਬੇਟਾ ਜੇਕਰ ਤੁਸੀਂ ਕਲਾਸ ਨੂੰ ਜੁਆਇਨ ਕਰੋਗੇ, ਤੁਸੀਂ ਕਲਾਸ ਦੇ ਵਿੱਚ ਬਹੁਤ ਸਾਰੇ ਕੁਐਸਚਨ ਨੂੰ ਦੇਖੋਗੇ, ਕੁਐਸਚਨਾਂ ਨੂੰ ਦੇਖੋਗੇ ਜਿਹੜੇ ਤੁਹਾਡੇ ਪੇਪਰਾਂ ਲਈ ਬਹੁਤ ਇੰਪੋਰਟੈਂਟ ਹੁੰਦੇ ਨੇ। ਬੱਚੇ, ਗੁੱਡ ਲੱਕ। ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਅਤੇ ਬੇਟਾ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲੈਣ।
ਜੁਆਇਨ ਕਰਨ ਦਾ ਤੁਹਾਨੂੰ ਬੈਨੀਫਿਟ ਕੀ ਹੋਏਗਾ? ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ ਹੈਗੀਆਂ YouTube channel 'ਤੇ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਬੇਟਾ ਤੁਸੀਂ ਕਲਾਸਿਜ ਹਰ ਰੋਜ਼ ਬੇਟਾ ਜਿਹੜੀਆਂ ਹਾਈਡ ਹੋਈਆਂ ਵੀਡੀਓ ਦੇਖ ਕੇ ਆਪਣੇ ਨੋਟਸ ਤਿਆਰ ਕਰ ਸਕਦੇ ਹੋ। ਕਾਪੀ ਪੈਨ ਲੈ ਕੇ ਜ਼ਰੂਰ ਬੈਠ ਕੇ ਬੇਟਾ ਵੀਡੀਓ ਨੂੰ ਸੁਣਿਆ ਕਰੋ। ਜੇਕਰ ਕੋਈ ਵੀਡੀਓ ਤੁਹਾਨੂੰ ਸਮਝ ਨਹੀਂ ਆ ਰਹੀ ਤਾਂ ਤੁਸੀਂ ਬੈਕ ਕਰਕੇ ਸੁਣ ਸਕਦੇ ਹੋਗੇ। ਅਤੇ ਬੱਚੇ, ਜੇਕਰ ਤੁਸੀਂ ਕੋਈ ਵੀ ਇਨਕੁਆਰੀ ਲੈਣੀ ਹੈ ਕਲਾਸ ਦੇ ਰਿਗਾਰਡਿੰਗ ਜਾਂ ਫਿਰ ਬੇਟਾ ਕੋਈ ਵੀ ਕੁਐਸਚਨ ਦੇ ਰਿਗਾਰਡਿੰਗ ਜਾਂ ਪੇਪਰਾਂ ਦੇ ਰਿਗਾਰਡਿੰਗ, ਬੇਟਾ ਤੁਸੀਂ 9463079680 'ਤੇ ਸੰਪਰਕ ਕਰ ਸਕਦੇ ਹੋ। Good luck everybody for new vacancy, ਜਿਹੜੀਆਂ 822 ਪੋਸਟਾਂ ਆ ਰਹੀਆਂ ਹੈਗੀਆਂ, ਜਿਹਦੇ ਵਿੱਚੋਂ 122 ਪੋਸਟਾਂ ਬੇਟਾ ANM ਦੀਆਂ ਅਤੇ ਆਪਣੇ ਕੋਲ 270 ਪੋਸਟਾਂ MPHW MALE ਦੀਆਂ, 311 ਪੋਸਟਾਂ ਬੇਟਾ ਆਪਣੇ ਕੋਲ ਸਟਾਫ ਨਰਸ ਦੀਆਂ। ਸਾਰਿਆਂ ਦੀ ਤਿਆਰੀ ਬੇਟਾ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੇ ਕੋਲ ਚੱਲ ਰਹੀ ਹੈ। ਤੁਸੀਂ ਆਪਣਾ ਔਨਲਾਈਨ ਕੋਚਿੰਗ ਲੈ ਸਕਦੇ ਹੋ। Good luck.